ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel PaperKaro ਤੇ। ਅੱਜ ਆਪਾਂ Alm ਤਿੰਨ ਹਜ਼ਾਰ ਪੋਸਟਾਂ ਦੇ ਸੰਬੰਧ ਦੇ ਵਿੱਚ ਵੀਡੀਓ ਲੈ ਕੇ ਆਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, P S P C L department ਦੇ ਵਿੱਚ ਤਿੰਨ ਹਜ਼ਾਰ ਪੋਸਟਾਂ ਅਸਿਸਟੈਂਟ lineman ਦੀਆਂ ਆਈਆਂ ਹੋਈਆਂ ਨੇ ਅਤੇ ਜੋ ਕਿ ਅਪਲਾਈ ਹੋ ਚੁੱਕੀਆਂ ਨੇ। ਤੇਰ੍ਹਾਂ ਮਾਰਚ ਉਹਨਾਂ ਦੀ ਲਾਸਟ ਡੇਟ ਸੀ ਅਪਲਾਈ ਕਰਨ ਦੀ, ਅਤੇ ਇਸ ਤੋਂ ਪਹਿਲਾਂ ਉਸਦੇ ਜੋ ਦੋ ਪੇਪਰ ਹੋਏ ਨੇ ਦੋ ਹਜ਼ਾਰ ਬਾਈ ਅਤੇ ਚੌਵੀ ਦੇ ਵਿੱਚ, ਆਪਾਂ ਉਸ ਦਾ ਐਨਾਲਾਈਸਿਸ ਕਰਕੇ ਤੁਹਾਡੇ ਲਈ ਲੈ ਕੇ ਆਏ ਆਂਗੇ। ਇਹਦੇ ਵਿੱਚ ਆਪਾਂ ਦੇਖਾਂਗੇ ਕਿ ਕਿਸ ਚੈਪਟਰ ਦੇ ਵਿੱਚੋਂ ਕਿੰਨੇ ਕਿੰਨੇ ਕੁਐਸਚਨ ਆਪਣੇ ਉਸ ਪੇਪਰ ਦੇ ਵਿੱਚ ਬਣੇ ਸੀਗੇ, ਠੀਕ ਆ ਨਾ? ਤਾਂ ਜਿਵੇਂ ਕਿ ਤੁਸੀਂ ਇੱਥੇ ਦੇਖ ਪਾ ਰਹੇ ਹੋਵੋਗੇ, ਠੀਕ ਆ, ਦੇਖੋ ਤਾਂ ਇੱਧਰ ਆਪਣੇ ਦੋ ਹਜ਼ਾਰ ਚੌਵੀ ਦੇ ਵਿੱਚ ਕਿਸ ਕਿਸ ਦੇ ਵਿੱਚੋਂ ਪੇਪਰ ਨੰਬਰ ਆਏ ਸੀਗੇ, ਉਹ ਆਪਣੇ ਲਿਖੇ ਹੋਏ ਨੇ। ਜੇ ਆਪਾਂ ਗੱਲ ਕਰੀਏ ਦੋ ਹਜ਼ਾਰ ਚੌਵੀ ਦੀ, ਤਾਂ ਬੇਸਿਕ ਦੇ ਵਿੱਚੋਂ ਚੌਦਾਂ ਕੁਐਸਚਨ ਆਏ ਸੀਗੇ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਛੇ ਕੁਐਸਚਨ ਆਏ ਸੀਗੇ। ਤਾਂ ਰਾਜੇ ਇਹਦੇ ਵਿੱਚ ਚਾਰਜ ਸਾਰਾ ਬੇਸਿਕ ਆ ਜਾਂਦਾ। ਮੰਨ ਲਓ ਆਪਾਂ ਇਹਦੇ ਵਿੱਚ ਤੁਹਾਨੂੰ ਮੈਂ ਦੱਸਦਾ ਆਪਾਂ ਨੇ ਬੇਸਿਕ ਦੇ ਵਿੱਚ ਕੀ ਕੁਝ ਕਾਊਂਟ ਕਰਿਆ ਹੈ। ਚਾਰਜ, ਵੋਲਟੇਜ, ਠੀਕ ਆ, ਕਰੰਟ ਹੋ ਜੂਗਾ ਤੁਹਾਡਾ ਆਪਣਾ, ਕਰੰਟ ਹੋ ਗਿਆ, ਠੀਕ ਆ, ਅਤੇ ਰਜਿਸਟੈਂਸ ਹੋ ਗਈ, ਠੀਕ ਆ, ਰਜਿਸਟੈਂਸ ਹੋ ਗਈ, ਰਜਿਸਟੈਂਸ ਦੇ ਸੀਰੀਜ਼ ਅਤੇ ਪੈਰਲਲ ਨੂਮੈਰੀਕਲ ਹੋ ਗਏ, ਜੋ ਨੋਰਮਲ ਨੂਮੈਰੀਕਲ ਹੁੰਦੇ ਨੇਗੇ ਸੀਰੀਜ਼ ਸਰਕਟ ਦੇ, ਚਾਹੇ ਕਰੰਟ ਦੇ ਹੋ ਗਏ, ਵੋਲਟੇਜ, ਇਹਨਾਂ ਦਾ ਨੋਰਮਲ ਸਾਰਾ ਕੁਛ ਬੇਸਿਕ ਬੇਸਿਕ ਆ ਜਾਂਦੀ ਆ। ਓਮਜ਼ ਲਾ ਹੋ ਗਿਆ, ਕਿਰਚੋਫ ਲਾ ਹੋ ਗਿਆ, ਇਹ ਸਾਰਾ ਕੁਛ ਆਪਾਂ ਨੇ ਬੇਸਿਕ ਦੇ ਵਿੱਚ ਹੀ ਕਾਊਂਟ ਕਰਿਆ ਗਾ, ਠੀਕ ਆ। ਤਾਂ ਜੋ ਅੱਗੇ ਆ ਜਾਂਦਾ ਹੈ ਏ ਸੀ ਫੰਡਾਮੈਂਟਲ, ਠੀਕ ਆ ਨਾ, A C circuit, A C fundamental and A C circuit, ਇਹਦੇ ਵਿੱਚੋਂ ਦੇਖੋ ਪੰਜ ਨੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਆਏ ਅਤੇ ਸੱਤ ਨੰਬਰ ਦੋ ਹਜ਼ਾਰ ਬਾਈ ਦੇ ਵਿੱਚ ਆਏ, ਠੀਕ ਆ। ਇਹਦੇ ਵਿੱਚ ਤੁਹਾਨੂੰ ਕੀ ਕੁਝ ਪਤਾ ਹੋਣਾ ਚਾਹੀਦਾ ਹੈ? ਇਹਦੇ ਵਿੱਚ ਤੁਹਾਨੂੰ ਏ ਸੀ ਸਰਕਟ ਦੀ ਸਾਰੀ ਨੌਲੇਜ ਹੋਣੀ ਚਾਹੀਦੀ ਹੈ। ਆਰ ਐਲ ਸੀ ਸਰਕਟ ਹੋ ਗਏ, ਠੀਕ ਆ, ਸੀਰੀਜ਼, ਪੈਰਲਲ ਅਤੇ ਇਹਨਾਂ ਬਾਰੇ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਆ, ਠੀਕ ਆ। ਥਰੀ ਫੇਜ ਲਾਈਨਾਂ ਹੋ ਗਈਆਂ, ਥਰੀ ਫੇਜ ਲਾਈਨਾਂ ਦੇ ਵਿੱਚ ਪਾਵਰ ਕਿਵੇਂ ਕੱਢੀ ਜਾਂਦੀ ਆ ਅਤੇ ਸਟਾਰ, ਡੈਲਟਾ, ਠੀਕ ਆ, ਬੈਲੈਂਸ, ਅਨਬੈਲੈਂਸ ਲੋਡ, ਇਹ ਸਾਰਾ ਕੁਛ ਤੁਹਾਨੂੰ ਏ ਸੀ ਸਰਕਟ ਦੇ ਵਿੱਚ ਪਤਾ ਹੋਣਾ ਚਾਹੀਦਾ ਹੈ। ਤਾਂ ਅੱਗੇ ਗੱਲ ਕਰਦੇ ਆਪਾਂ ਟਰਾਂਸਫਾਰਮਰ ਦੀ। ਟਰਾਂਸਫਾਰਮਰ ਦੇ ਵਿੱਚੋਂ ਦੇਖੋ ਪੰਜ ਨੰਬਰ ਆਏ ਨੇ, ਪੰਜ ਕੁਐਸਚਨ ਮਿਲੇ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਅਤੇ ਛੇ ਕੁਐਸਚਨ ਮਿਲੇ ਨੇ ਦੋ ਹਜ਼ਾਰ ਬਾਈ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਟਰਾਂਸਫਾਰਮਰ ਬਾਰੇ ਸਾਰੀ ਜਾਣਕਾਰੀ ਹੋਣੀ ਚਾਹੀਦੀ ਹੈ, ਠੀਕ ਹੈ ਨਾ। ਪਾਵਰ ਟਰਾਂਸਫਾਰਮਰ ਹੋਵੇ, ਚਾਹੇ ਉਹ ਡਿਸਟਰੀਬਿਊਸ਼ਨ ਟਰਾਂਸਫਾਰਮਰ ਹੋਵੇ, ਉਹਨਾਂ ਦੇ ਟਾਈਪਸ ਕਿੰਨੇ ਟਾਈਪ ਦੇ ਹੁੰਦੇ ਨੇ, ਇਹ ਸਾਰ ਸਾਰੀ ਜਾਣਕਾਰੀ ਤੁਹਾਨੂੰ ਹੋਣੀ ਚਾਹੀਦੀ ਆ। ਤਾਂ ਅੱਗੇ ਗੱਲ ਕਰਦੇ ਆਪਾਂ ਥਰੀ ਫੇਜ਼ ਦੀ। ਤਾਂ ਇਹਦੇ ਬਾਰੇ ਮੈਂ ਤੁਹਾਨੂੰ ਦੱਸ ਹੀ ਚੁੱਕਿਆ। ਏ ਸੀ ਭਾਵੇਂ ਇਹਨੂੰ ਏ ਸੀ ਸਰਕਟ ਦੇ ਨਾਲ ਹੀ ਜੋੜ ਕੇ ਪੜ੍ਹ ਲਿਓ ਤੁਸੀਂ। ਥਰੀ ਫੇਜ਼ ਸਿਸਟਮ, ਉਹਦੇ ਵਿੱਚੋਂ ਇੱਕ ਕੁਐਸਚਨ ਮਿਲਿਆ ਸੀ ਦੋ ਹਜ਼ਾਰ ਚੌਵੀ ਦੇ ਵਿੱਚ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਇਹਦੇ ਵਿੱਚ ਕੋਈ ਕੁਐਸਚਨ ਨਹੀਂ ਮਿਲਿਆ। ਸੇਫਟੀ ਆ ਗਈ ਅੱਗੇ, ਦੇਖੋ ਸੇਫਟੀ ਦੇ ਵਿੱਚੋਂ ਬਹੁਤ ਕੁਐਸਚਨ ਦੇਖਣ ਨੂੰ ਮਿਲਦੇ ਨੇ ਹਰੇਕ ਪੇਪਰ ਦੇ ਵਿੱਚ। ਦੋ ਹਜ਼ਾਰ ਚੌਵੀ ਦੇ ਵਿੱਚ ਪੰਜ ਨੰਬਰ ਆਏ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਸੱਤ ਕੁਐਸਚਨ ਆਏ। ਜੋ I T I ਦੀ ਤੁਹਾਡੇ ਲਵੇ ਥਿਊਰੀ ਦੀ ਬੁੱਕ ਆ, ਉਹਦੇ ਵਿੱਚ ਲੈਸਨ ਵਨ, ਠੀਕ ਹੈ ਨਾ, ਪਹਿਲਾ ਲੈਸਨ ਆ, ਉਹਦੇ ਵਿੱਚੋਂ ਇਹ ਦੇਖੋ ਘੱਟੋ ਘੱਟ ਤੁਸੀਂ ਬਾਹਲਾ ਨਹੀਂ ਕਹਿੰਦਾ ਮੈਂ ਵੀ ਤੁਸੀਂ ਮੰਨ ਕੇ ਚੱਲਿਆ ਕਰੋ ਵੀ ਅੱਠ ਨੰਬਰ ਤਾਂ ਉਹਦੇ ਵਿੱਚੋਂ ਤੁਹਾਡੇ ਬਣ ਹੀ ਜਾਂਦੇ ਨੇ, ਠੀਕ ਹੈ ਨਾ। ਜਿਵੇਂ ਪੰਜ ਦੇਖੋ, ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਪੰਜ ਆਏ, ਚਾਰ ਆਏ, ਤਾਂ ਇੱਥੋਂ ਤੱਕ ਤੁਸੀਂ ਮੰਨ ਕੇ ਚੱਲੋ ਵੀ ਪੰਜ ਤੋਂ ਲੈ ਕੇ ਅੱਠ ਕੁਐਸਚਨਾਂ ਤੱਕ ਤਾਂ ਆ ਜਾਂਦੇ ਨੇਗੇ। ਓਕੇ, ਅੱਗੇ ਆਪਣਾ ਮੇਜਰਮੈਂਟ ਅਤੇ ਇੰਸਟਰੂਮੈਂਟ ਆ ਗਏ। ਦੇਖੋ ਦੋ ਹਜ਼ਾਰ ਚੌਵੀ ਦੇ ਵਿੱਚ ਮੇਜਰਮੈਂਟ ਤੋਂ ਬਹੁਤ ਕੁਐਸਚਨ ਆਏ, ਅੱਠ ਕੁਐਸਚਨ ਮੇਜਰਮੈਂਟ ਦੇ ਵਿੱਚੋਂ ਆਏ ਨੇ ਅਤੇ ਦੋ ਕੁਐਸਚਨ ਆਏ ਸੀਗੇ ਦੋ ਹਜ਼ਾਰ ਬਾਈ ਦੇ ਵਿੱਚ। ਤੁਸੀਂ ਇਹ ਚੀਜ਼ ਡਿਫਰੈਂਸ ਵੀ ਦੇਖਦੇ ਜਾਇਓ ਕਿ ਪੇਪਰ ਦਾ ਪੈਟਰਨ ਅਲੱਗ-ਅਲੱਗ ਹੁੰਦਾ ਗਾ, ਠੀਕ ਆ ਨਾ। ਜ਼ਰੂਰੀ ਨਹੀਂ ਵੀ ਜਿਹੜੇ ਤੁਹਾਨੂੰ ਦੋ ਹਜ਼ਾਰ ਬਾਈ ਦੇ ਵਿੱਚ ਕੁਐਸਚਨ ਜਿਹਦੇ ਵਿੱਚੋਂ ਵੱਧ ਆਏ ਨੇਗੇ ਅਤੇ ਦੋ ਹਜ਼ਾਰ ਚੌਵੀ ਵਾਲੇ ਦੇ ਵਿੱਚ ਵੀ ਉਵੇਂ ਆਏ ਅਤੇ ਹੁਣ ਵੀ ਉਵੇਂ ਆਉਣਗੇ, ਇੱਦਾਂ ਨਹੀਂ ਹੁੰਦਾ। ਜੋ ਉਹ ਸਿਲੇਬਸ ਦਿੰਦੇ ਨੇ, ਜੇ ਤੁਸੀਂ ਉਸ ਦੇ ਅਕੋਰਡਿੰਗ ਪੜ੍ਹੋਗੇ ਤਾਂ ਤੁਸੀਂ ਬਹੁਤ ਵਧੀਆ ਰਹੋਗੇ। ਇਹ ਸਿਰਫ ਇੱਕ ਤੁਹਾਨੂੰ ਵੈਸੇ ਜਾਣਕਾਰੀ ਲਈ ਆਪਾਂ ਵੀਡੀਓ ਬਣਾਤੀ ਵੀ ਪਹਿਲਾਂ ਦਾ ਭਾਈ ਪੈਟਰਨ ਐਵੇਂ ਦਾ ਸੀਗਾ ਅਤੇ ਦੂਜਾ ਐਵੇਂ ਸੀਗਾ, ਅਤੇ ਇੱਕ ਬਾਕੀ ਤੁਹਾਨੂੰ ਦੋ ਦੋਨੇ ਦੋਨੇ ਸਾਲਾਂ ਦਾ ਡਿਫਰੈਂਸ ਪਤਾ ਚੱਲ ਜੂਗਾ ਵੀ ਪੇਪਰ ਦੇ ਵਿੱਚ ਕਿੰਨਾ ਕਿੰਨਾ ਡਿਫਰੈਂਸ ਆਇਆ ਹੈਗਾ। ਓਕੇ, ਤਾਂ ਮੇਜਰਮੈਂਟ ਦੇਖ ਲਓ। ਮੇਜਰਮੈਂਟ ਦੇ ਵਿੱਚ ਜਿੰਨੇ ਵੀ ਮੰਨ ਲਓ ਕਿ ਵੋਲਟੇਜ ਹੋ ਗਈ, ਕਰੰਟ ਹੋ ਗਿਆ, ਇਹਨਾਂ ਨੂੰ ਮਾਪਣ ਵਾਲੇ ਜਿਵੇਂ ਮੈਗਰ ਮੈਗਰ ਹੋ ਗਿਆ, ਵੋਲਟ ਮੀਟਰ ਹੋ ਗਿਆ, ਅੰਪੀਅਰ ਮੀਟਰ, ਓਮ ਮੀਟਰ, ਇਹਨਾਂ ਬਾਰੇ ਤੁਹਾਨੂੰ ਸਾਰੀ ਨੌਲੇਜ ਹੋਣੀ ਚਾਹੀਦੀ ਆ, ਠੀਕ ਆ ਨਾ। ਬੇਸਿਕ ਲੈਵਲ ਦੀ ਨੌਲੇਜ ਤੁਹਾਨੂੰ ਸਾਰੀ ਹੋਣੀ ਚਾਹੀਦੀ ਹੈ ਵੀ ਇਹ ਕਿਵੇਂ ਕੰਮ ਕਰਦੇ ਨੇ, ਕਿਵੇਂ ਮਾਪਦੇ ਨੇ, ਇਹਨਾਂ ਦੇ ਵਿੱਚ ਕਿਹੜੇ ਕਿਹੜੇ ਟਾਈਪ ਹੁੰਦੀਆਂ ਨੇਗੀਆਂ, ਉਹ ਸਾਰੀਆਂ ਚੀਜ਼ਾਂ ਦੀ ਤੁਹਾਨੂੰ ਨੌਲੇਜ ਹੋਵੇ। ਅੱਗੇ ਦੇਖੋ ਅਰਥਿੰਗ ਹੋ ਗਈ, earthing, relay and circuit breaker, ਚਾਰ ਚਾਰ ਕੁਐਸਚਨ ਇਹਨਾਂ ਦੇ ਦੋਨੇ ਪੇਪਰਾਂ 'ਚ ਦੇਖਣ ਨੂੰ ਮਿਲੇ ਨੇ, ਦੋ ਹਜ਼ਾਰ ਚੌਵੀ 'ਚ ਵੀ ਅਤੇ ਦੋ ਹਜ਼ਾਰ ਬਾਈ 'ਚ ਵੀ, ਠੀਕ ਹੈ ਨਾ। ਅਰਥਿੰਗ ਦੇ ਟਾਈਪ ਤੁਹਾਨੂੰ ਪਤਾ ਹੋਣ ਵੀ ਅਰਥਿੰਗ ਕਿੰਨੇ ਟਾਈਪ ਦੀ ਹੁੰਦੀ ਆ, ਕਿੱਥੇ ਕਿਹੜੀ ਅਰਥਿੰਗ ਹੁੰਦੀ ਆ, ਉਹਨਾਂ ਦੀ ਕਿੰਨੇ ਕਿੱਥੇ ਕਿੰਨੀ ਰਜਿਸਟੈਂਸ ਹੋਣੀ ਚਾਹੀਦੀ ਆ, ਇਹ ਸਾਰੀਆਂ ਚੀਜ਼ਾਂ ਹੋਣੀ ਚਾਹੀਦੀਆਂ ਨੇ। ਸਰਕਟ ਬ੍ਰੇਕਰਾਂ ਬਾਰੇ ਤੁਹਾਨੂੰ ਪਤਾ ਹੋਵੇ, ਰਿਲੇਆਂ ਬਾਰੇ ਪਤਾ ਹੋਵੇ। ਟੈਂਪਰੇਚਰ ਕੋਫੀਸ਼ੈਂਟ ਦਾ ਦੇਖੋ ਕੋਈ ਸਵਾਲ ਦੇਖਣ ਨੂੰ ਨਹੀਂ ਮਿਲਿਆ। ਕਪੈਸਿਟਰ ਦੇ ਰਿਲੇਟਡ ਇੱਕ ਸਵਾਲ ਆਇਆ ਸੀਗਾ ਬਈ, ਕਪੈਸਿਟਰ ਵੀ, ਕਪੈਸਿਟਰ ਦੇ ਬਾਰੇ ਤੁਹਾਨੂੰ ਵੈਸੇ ਹੀ ਪਤਾ ਹੋਣਾ ਚਾਹੀਦਾ ਗਾ, ਜੋ ਆਪਣੇ ਕਪੈਸਿਟਰ ਬਣੇ ਹੁੰਦੇ ਨੇਗੇ, ਜਿਵੇਂ ਆਪਾਂ ਪੱਖੇ ਵਗੈਰਾ ਦੇ ਵਿੱਚ ਕਪੈਸਿਟਰ ਲਾਉਂਦੇ ਹਾਂ, ਉਹਦੀ ਅੰਦਰੂਨੀ ਬਣਤਰ ਤੁਹਾਨੂੰ ਪਤਾ ਹੋਣੀ ਚਾਹੀਦੀ ਆ। ਇਹ ਬਣਤਰ ਦੇ ਹਿਸਾਬ ਨਾਲ ਇੱਕ ਕੁਐਸਚਨ ਆਇਆ ਸੀ ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਚੌਵੀ 'ਚ ਨਹੀਂ ਆਇਆ ਕੋਈ। ਫੁੱਲ ਫਾਰਮ ਦੇਖੋ, ਫੁੱਲ ਫਾਰਮ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਆਈ ਆ, ਦੋ ਹਜ਼ਾਰ ਬਾਈ ਦੇ ਵਿੱਚ ਤਿੰਨ ਫੁੱਲ ਫਾਰਮ ਆਈਆਂ ਸੀ। ਇੱਕ ਫੁੱਲ ਫਾਰਮ ਨਾ ਰਿਪੀਟ ਹੋਈ ਸੀ, ਐਕਸ ਐਲ ਪੀ ਈ, ਇਹ ਕੇਬਲ ਹੁੰਦੀ ਹੈਗੀ ਕ੍ਰਾਸ ਲਿੰਕਡ ਪੋਲੀਇਥੀਲੀਨ, ਠੀਕ ਹੈ ਨਾ, ਕ੍ਰਾਸ ਲਿੰਕਡ ਪੋਲੀਇਥੀਲੀਨ। ਇਹਦੀ ਫੁੱਲ ਫਾਰਮ ਜ਼ਰੂਰ ਆਈ ਆ ਦੋਨੇ ਪੇਪਰਾਂ ਦੇ ਵਿੱਚ, ਤਾਂ ਇਹ ਫੁੱਲ ਫਾਰਮ ਤੁਸੀਂ ਆਪਦੇ ਧਿਆਨ 'ਚ ਰੱਖਿਓ, ਕੀ ਪਤਾ ਇਸ ਵਾਰ ਵੀ ਆ ਜੇ, ਜਾਂ ਕੇਬਲਾਂ ਦੇ ਵਿੱਚ ਹੋਰ ਜੇ ਕੋਈ ਫੁੱਲ ਫਾਰਮਾਂ ਬਣਦੀਆਂ ਨੇ ਤਾਂ ਉਹ ਤੁਸੀਂ ਜ਼ਰੂਰ ਆਪਦੇ ਧਿਆਨ ਦੇ ਵਿੱਚ ਰੱਖਿਓ। ਸਿੰਬਲ ਦੇਖੋ, ਸਿੰਬਲ ਇੱਕ ਇੱਕ ਆਇਆ ਸੀਗਾ। ਸੈੱਲ ਐਂਡ ਬੈਟਰੀ ਦੇ ਵਿੱਚੋਂ ਦੋ ਹਜ਼ਾਰ ਬਾਈ ਦੇ ਵਿੱਚ ਦੋ ਕੁਐਸਚਨ ਆਏ ਸੀਗੇ, ਦੋ ਹਜ਼ਾਰ ਚੌਵੀ 'ਚ ਕੁਐਸਚਨ ਨਹੀਂ ਦੇਖਣ ਨੂੰ ਮਿਲਿਆ। ਤਾਂ ਏ ਸੀ ਡੀ ਸੀ ਜਨਰੇਟਰ ਜਾਂ ਮੋਟਰਾਂ ਬਾਰੇ ਕੋਈ ਕੁਐਸਚਨ ਨਹੀਂ ਦੇਖਣ ਨੂੰ ਮਿਲਿਆ। ਅਟੋਮਿਕ ਨੰਬਰ ਦੇ ਬਾਰੇ ਵੀ ਕੋਈ ਕੁਐਸਚਨ ਨਹੀਂ ਦੇਖਣ ਨੂੰ ਮਿਲਿਆ। ਇਲੂਮੀਨੇਸ਼ਨ, ਇਲੂਮੀਨੇਸ਼ਨ ਦੇ ਬਾਰੇ ਦੇਖੋ ਇੱਕ ਇੱਕ ਕੁਐਸਚਨ ਦੇਖਣ ਨੂੰ ਮਿਲਿਆ ਸੀਗਾ ਨਿਊਨ ਲਾਈਟ ਦੇ ਬਾਰੇ, ਨਿਊਨ ਲਾਈਟ ਦੇ ਬਾਰੇ ਦੇਖਣ ਨੂੰ ਮਿਲਿਆ ਸੀ ਇਕੱਲਾ, ਉਹ ਵੀ ਦੋ ਹਜ਼ਾਰ ਚੌਵੀ ਦੇ ਵਿੱਚ। ਅੱਗੇ ਮੈਗਨੇਟਿਜ਼ਮ, ਮੈਗਨੇਟਿਜ਼ਮ ਦਾ ਦੋ ਹਜ਼ਾਰ ਚੌਵੀ 'ਚ ਕੋਈ ਕੁਐਸਚਨ ਨਹੀਂ ਮਿਲਿਆ। ਇੱਕ ਆਇਆ ਸੀ ਚੁੰਬਕੀ ਸਰਕਟ ਦੇ ਸੰਬੰਧ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ। ਵੈਸੇ ਵੀ ਇਹ ਸਿਲੇਬਸ ਦੇ ਵਿੱਚ ਵੀ ਹੈ ਨਹੀਂ ਗੀ, ਮੋਟਰਾਂ ਨਹੀਂ ਹੈਗੀਆਂ ਅਤੇ ਚੁੰਬਕ ਨਹੀਂ ਹੈਗੀ, ਪਰ ਚੁੰਬਕ ਫਿਰ ਵੀ ਤੁਹਾਨੂੰ ਪੜ੍ਹਨੀ ਚਾਹੀਦੀ ਹੈ, ਕਿਉਂਕਿ ਟਰਾਂਸਫਾਰਮਰ ਹੋ ਗਿਆ ਅਤੇ ਏ ਸੀ ਸਰਕਟ ਹੋ ਗਿਆ, ਇਹਨਾਂ ਦੇ ਵਿੱਚ ਵੀ ਚੁੰਬਕ ਦੇ ਰਿਲੇਟਡ ਨਾ ਕੁਐਸਚਨ ਆ ਜਾਂਦੇ ਨੇਗੇ। ਕੇਬਲਾਂ ਦੇ ਬਾਰੇ ਦੇਖੋ, ਦੋ ਹਜ਼ਾਰ ਚੌਵੀ ਦੇ ਵਿੱਚ ਕੇਬਲਾਂ ਦੇ ਬਾਰੇ ਕੁਐਸਚਨ ਨਹੀਂ ਆਇਆ ਕੋਈ, ਪਰ ਇਹ ਸਿਲੇਬਸ ਦੇ ਵਿੱਚ ਹੈਗੀਆਂ ਨੇ, ਇਹ ਤੁਹਾਨੂੰ ਜ਼ਰੂਰ ਪੜ੍ਹਨੀਆਂ ਪੈਣਗੀਆਂ। ਕੁਐਸਚਨ ਦਾ ਕੋਈ ਪਤਾ ਨਹੀਂ ਕਿੱਥੋਂ ਕਿਵੇਂ ਆ ਜੇ। ਤਾਂ ਤਿੰਨ ਕੁਐਸਚਨ ਦੇਖਣ ਨੂੰ ਮਿਲੇ ਸੀ ਦੋ ਹਜ਼ਾਰ ਬਾਈ ਦੇ ਵਿੱਚ ਇਕੱਲੇ ਕੇਬਲਾਂ ਦੇ ਸੰਬੰਧ ਦੇ ਵਿੱਚ। ਇਹਦੇ 'ਚ ਦੋ ਤਾਂ ਥਿਊਰੀ ਵੀ, ਦੋ ਤਾਂ ਆਈ ਸੀ ਇਹਨਾਂ ਬਾਰੇ, ਕੇਬਲਾਂ ਦੀ ਥਿਊਰੀ ਬਾਰੇ, ਇੱਕ ਫੁੱਲ ਫਾਰਮ ਆਈ ਸੀ। ਆਪਾਂ ਫੁੱਲ ਫਾਰਮ ਇੱਥੇ ਵੀ ਕਾਊਂਟ ਕਰ ਗਏ ਸੀ ਨੂੰ ਫੁੱਲ ਫਾਰਮ ਦੇ ਵਿੱਚ, ਪਰ ਉਹ ਕੇਬਲਾਂ ਦੇ ਸੰਬੰਧ ਦੇ ਵਿੱਚ ਵੀ ਇੱਕ ਫੁੱਲ ਫਾਰਮ ਆਈ ਸੀ, ਤਾਂ ਇੱਥੇ ਵੀ ਆਪਾਂ ਤਿੰਨ ਲਿਖ ਗਏ, ਕੋਈ ਗੱਲ ਨਹੀਂ ਵੀ ਤਿੰਨ ਕੁਐਸਚਨ ਤਾਂ ਕੇਬਲਾਂ ਦੇ ਸੰਬੰਧ 'ਚ ਬਣੇ ਨੇ। ਇੱਕ ਆਇਆ ਸੀ ਕਰੰਟ ਰੇਸ਼ੀਓ ਦਾ ਦੋ ਹਜ਼ਾਰ ਬਾਈ ਦੇ ਵਿੱਚ, ਇੱਥੇ ਨਹੀਂ ਦੇਖਣ ਨੂੰ ਮਿਲਿਆ। ਕਰੰਟ ਦੇਖੋ, ਇੱਕ ਸਰਕਟ ਬਣਾ ਕੇ ਤੁਹਾਨੂੰ ਕਰਾ ਦਿੱਤਾ ਹੋਇਆ ਸੀਗਾ, ਠੀਕ ਹੈ ਨਾ, ਇਸ ਲੋਟ ਇੱਥੇ ਰਜਿਸਟੈਂਸ ਲੱਗੀਆਂ ਹੋਈਆਂ ਨੇ, ਇੱਥੇ ਕਰੰਟ ਦੀ ਵੈਲਿਊ ਦਿੱਤੀਆਂ ਹੋਈਆਂ ਸੀ ਅਤੇ ਤਿੰਨੇ ਕਰੰਟਾਂ ਦੀ ਰੇਸ਼ੀਓ ਪੁੱਛੀ ਸੀਗੀ, ਠੀਕ ਆ। ਤਾਂ ਇਹ ਸਾਰਾ ਤੁਸੀਂ ਦੇਖ ਲਿਓ ਧਿਆਨ ਨਾਲ, ਇਹ ਚੀਜ਼ਾਂ ਆਈਆਂ ਨੇ ਕਿਹੜੇ ਕੁਐਸਚਨ ਦੇ ਵਿੱਚ, ਪੇਪਰ ਦੇ ਵਿੱਚ ਕਿਹੜੇ ਟੋਪਿਕ ਦੇ ਵਿੱਚੋਂ ਕਿੰਨੇ ਕੁਐਸਚਨ ਆਏ ਨੇ, ਅਤੇ ਨਾਲ ਡਿਫਰੈਂਸ ਵੀ ਦੇਖ ਲਿਓ ਵੀ ਪਹਿਲਾਂ ਕਿੰਨੇ ਆਏ ਸੀ, ਫਿਰ ਅਗਲੀ ਵਾਰ ਕਿੰਨੇ ਆਏ, ਕਿਉਂਕਿ ਦੇਖੋ ਬਦਲਾਵ ਹੁੰਦਾ ਪੇਪਰ ਦੇ ਵਿੱਚ। ਆਹ ਦੇਖੋ, ਇੱਥੇ ਦੋ ਕੁਐਸਚਨ ਹੀ ਆਏ ਸੀਗੇ, ਅਗਲੀ ਵਾਰ ਅੱਠ ਆ ਗਏ। ਤਾਂ ਤੁਸੀਂ ਕਿਤੇ ਦੇਖ ਲਓ ਵੀ ਇਹਦੇ 'ਚੋਂ ਵੱਧ ਨੰਬਰਾਂ ਦਾ ਆਪਾਂ ਇਹ ਚੀਜ਼ ਪੜ੍ਹ ਲਓ, ਨਹੀਂ ਜਿਹਦੇ ਵਿੱਚੋਂ ਜਿੰਨੇ ਵੀ ਆਏ ਨੇ ਜਾਂ ਜਿੰਨੇ ਇੱਧਰ ਹੋਰ ਲਿਖੇ ਹੋਏ ਨੇ ਆਪਣੇ ਸਾਈਡ 'ਤੇ, ਤਾਂ ਇਹਨਾਂ ਬਾਰੇ ਤੁਸੀਂ ਜ਼ਰੂਰ ਪੜ੍ਹੋ, ਤਾਂ ਕਿ ਪੇਪਰ ਪੇਪਰ ਦਾ ਦੇਖੋ ਕੋਈ ਭਰੋਸਾ ਨਹੀਂ ਕਿੱਥੋਂ ਕਿਵੇਂ ਬਣ ਜੇ। ਤਾਂ ਹੁਣ ਆਪਾਂ ਗੱਲ ਕਰਦੇ ਆਂਗੇ ਸਿਲੇਬਸ ਦੀ, ਜੋ ਕਿ ਆਪਣਾ lineman ਦਾ ਸਿਲੇਬਸ ਆ, ਠੀਕ ਹੈ ਨਾ। ਵੈਸੇ ਵੀਡੀਓ ਫੋਟੋ ਸਾਫ਼ ਸੀਗੀ, ਉਹਦੇ ਕਰਕੇ ਆਪਾਂ ਪੁਰਾਣੇ ਦੇ ਹੀ ਲਾ ਲਿਆ। ਤਾਂ ਜਿਹੜਾ ਪੇਪਰ ਪਾਰਟ ਏ ਜੋ ਪੰਜਾਹ ਨੰਬਰ ਦਾ ਪੇਪਰ ਆਉਣਾ ਗਾ, ਤਾਂ ਉਹਦੇ ਬਾਰੇ ਆਪਾਂ ਗੱਲ ਕਰ ਦਿਆਂਗੇ। ਦੇਖੋ, ਉਹਨਾਂ ਨੇ ਆਪਣਾ ਕਿੰਨੇ ਗੁਰੂਆਂ ਦਾ ਬਾਰੇ? ਛੇ ਗੁਰੂਆਂ ਬਾਰੇ ਦਿੱਤਾ ਗਾ, ਰਚਨਾਵਾਂ ਅਤੇ ਉਹ। ਪਰ ਤੁਸੀਂ ਦਸ ਦੇ ਦਸ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ, ਠੀਕ ਹੈ ਨਾ, ਸ੍ਰੀ ਗੁਰੂ ਗ੍ਰੰਥ ਗ੍ਰੰਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੱਕ ਪੜ੍ਹਨਾ, ਠੀਕ ਆ ਨਾ, ਕਿਉਂਕਿ ਇਹ ਚੀਜ਼ ਅੱਗੇ ਤੁਹਾਡੇ ਜਨਰਲ ਨੌਲੇਜ ਦੇ ਜਿਹੜੇ ਕੁਐਸਚਨ ਆਉਂਦੇ ਨੇ, ਉਹਨਾਂ ਵਿੱਚ ਵੀ ਕੁਐਸਚਨ ਦੇਖਣ ਨੂੰ ਮਿਲ ਸਕਦੇ ਨੇ ਪੇਪਰ ਬੀ ਦੇ ਵਿੱਚ। ਤਾਂ ਦਸ ਦੇ ਦਸ ਗੁਰੂਆਂ ਬਾਰੇ ਤੁਹਾਨੂੰ ਪੜ੍ਹਨ ਦੀ ਅਸੀਂ ਸਲਾਹ ਦਿੰਦੇ ਹੈਗੇ। ਬਾਕੀ ਵਿਆਕਰਨ ਆ ਗਈ, ਦਸਵੀਂ ਲੈਵਲ ਤੱਕ ਦੀ ਸਾਰੀ ਵਿਆਕਰਨ, ਅਤੇ ਇਹਨਾਂ ਦੇ ਵਿੱਚੋਂ ਕੁਐਸਚਨ ਆਏ ਨੇ, ਉਹਦਾ ਆਪਾਂ ਨੇ ਤਾਂ ਹੀ ਐਨਾਲਾਈਸਿਸ ਨਹੀਂ ਕੀਤਾ, ਕਿਉਂਕਿ ਕੁਐਸਚਨ ਇਹਨਾਂ ਦੇ ਵਿੱਚੋਂ ਪੱਕੇ ਹੀ ਆਏ ਨੇ। ਸਾਰੀ ਵਿਆਕਰਨ ਆ ਗਈ, ਦੇਖੋ ਮੁਹਾਵਰੇ, ਅਖਾਣ, ਸ਼ਬਦ ਦੇ ਭੇਦ, ਅਗੇਤਰ ਪਿਛੇਤਰ, ਠੀਕ ਆ, ਵਚਨ ਬਦਲੋ ਅਤੇ ਲਿੰਗ ਬਦਲੋ, ਵਿਸ਼ਰਾਮ ਚਿੰਨ੍ਹ, ਸ਼ਬਦਾਂ ਵਾਕਾਂ ਨੂੰ ਸ਼ੁੱਧ ਲਿਖੋ, ਅੰਗਰੇਜ਼ੀ ਸ਼ਬਦਾਂ ਨੂੰ punjabi ਦੇ ਵਿੱਚ ਸ਼ੁੱਧ ਰੂਪ ਲਿਖੋ। ਜਿੰਨੇ ਪੁਰਾਣੇ ਇਹ ਚੀਜ਼ਾਂ ਨੇ, ਜਿਵੇਂ ਅੰਗਰੇਜ਼ੀ ਸ਼ਬਦਾਂ ਦੇ punjabi ਸ਼ੁੱਧ ਰੂਪ ਹੋ ਗਏ ਅਤੇ ਆਪਣਾ ਜਾਂ ਮੰਨ ਲਓ ਅਖਾਣ ਮੁਹਾਵਰੇ ਹੋ ਗਏ, ਇਹ ਤੁਸੀਂ ਵੈਸੇ ਵੀ ਪੜ੍ਹ ਲਓ, ਜਿੰਨੇ ਪੜ੍ਹ ਸਕਦੇ ਹੋ, ਵਧੀਆ ਗੱਲ ਆ। ਇੱਕ ਨਾ ਪੁਰਾਣੇ ਪੇਪਰ ਦੇਖ ਲਿਆ ਕਰੋ P S P C L ਦੇ, ਕੋਈ ਚੱਕਰ ਨਹੀਂ ਹੁੰਦਾ। ਐਸ ਐਸ ਏ ਲੈਵਲ ਤੱਕ ਦੇ ਤੁਹਾਨੂੰ ਪੇਪਰ ਮਿਲਦੇ ਨੇ, ਉਹਦੇ ਵਿੱਚ ਜੇ ਕੋਈ ਮੰਨ ਲਓ punjabi ਜੇ ਏ ਪੇਪਰ ਨਹੀਂ ਹੋਇਆ ਤਾਂ ਬੀ ਦੇ ਵਿੱਚ punjabi ਵਿਆਕਰਨ ਆਉਂਦੀ ਆ, ਜਨਰਲ ਨੌਲੇਜ ਆਉਂਦੀ ਆ, ਉਹ ਚੀਜ਼ਾਂ ਪੜ੍ਹ ਲਿਆ ਕਰੋ, ਉਹਨਾਂ ਦੇ ਵਿੱਚੋਂ ਵੀ ਤੁਹਾਡੇ ਬਹੁਤ ਸਵਾਲ ਬਣ ਜਾਂਦੇ ਨੇ, ਠੀਕ ਆ। ਅੰਕਾਂ ਅਤੇ ਮਹੀਨਾ ਦੇ ਦਿਨਾਂ ਦੇ punjabi ਰੂਪ ਵੀ punjabi ਵਿੱਚ ਲਿਖਣਾ ਆਉਣਾ ਚਾਹੀਦਾ ਤੁਹਾਨੂੰ, ਠੀਕ ਆ ਨਾ, ਵੀ ਉਹ ਕਿਵੇਂ ਲਿਖਦੇ ਨੇ punjabi ਦੇ ਵਿੱਚ, ਆਪਾਂ ਕਿਵੇਂ ਲਿਖਾਂਗੇ। ਜਿਵੇਂ ਮੰਨ ਲਓ ਇੱਕੀ ਨੂੰ ਆਪਾਂ punjabi ਦੇ ਵਿੱਚ ਲਿਖਣਾ ਆਉਣਾ ਚਾਹੀਦਾ ਤੁਹਾਨੂੰ, ਇੱਕੀ, ਓਕੇ। ਜਿਵੇਂ ਮਹੀਨੇ ਹੋ ਗਏ, ਮਹੀਨਾ ਮਹੀਨੇ ਤੁਹਾਨੂੰ ਸਹੀ ਲਿਖਣੇ ਆਉਣੇ ਚਾਹੀਦੇ ਨੇ, ਠੀਕ ਆ ਨਾ, ਵੀ ਜਨਵਰੀ, ਜਿਵੇਂ ਜਨਵਰੀ ਐਂ ਲਿਖਿਆ ਜਾਂਦਾ ਗਾ। ਤਾਂ ਇਹ ਤੁਹਾਨੂੰ ਸ਼ਬਦ ਇਹਨਾਂ ਦੇ ਪਤਾ ਹੋਣੇ ਚਾਹੀਦੇ ਨੇ ਵੀ ਕਿਵੇਂ ਲਿਖਣੇ ਨੇ। ਬਾਕੀ ਪੰਜਾਬ ਦਾ ਇਤਿਹਾਸ ਹੋ ਗਈ, ਨਾਲ ਸੰਬੰਧਿਤ ਤੁਹਾਨੂੰ ਕੁਐਸਚਨ ਆਉਣਗੇ, ਠੀਕ ਆ ਨਾ। ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ ਵੀ ਕਿੱਥੋਂ ਕੁਐਸਚਨ ਪਾ ਦੇਣ ਉਹ। ਜਿੰਨਾ ਪੰਜਾਬ ਦਾ ਇਤਿਹਾਸ ਆ, ਤੁਸੀਂ ਮੇਨ ਮੇਨ ਦਸਵੀਂ ਲੈਵਲ ਤੱਕ ਦਾ ਪੜ੍ਹੋ। ਪੰਜਾਬ ਦੇ ਸੱਭਿਆਚਾਰ ਬਾਰੇ, ਪੰਜਾਬ ਦਾ ਸੱਭਿਆਚਾਰ, ਜਿੰਨੇ ਲੋਕ ਨਾਚ ਹੋ ਗਏ, ਲੋਕ ਗੀਤ ਹੋ ਗਏ, ਖੇਡਾਂ ਹੋ ਗਈਆਂ, ਤਿਉਹਾਰ ਹੋ ਗਏ, ਮੇਲੇ ਹੋ ਗਏ, ਇਹ ਸਾਰਾ ਕੁਛ ਪੰਜਾਬੀ ਸੱਭਿਆਚਾਰ ਦੇ ਵਿੱਚ ਆ ਜਾਂਦਾ ਗਾ। ਤਾਂ ਇਹ ਕੁੱਲ ਮਿਲਾ ਕੇ ਇਹ ਚੀਜ਼ਾਂ ਸਾਰੀਆਂ ਤੁਹਾਨੂੰ ਪੜ੍ਹਨੀਆਂ ਪੈਣਗੀਆਂ ਇਹ ਪੇਪਰ ਲਈ। ਤਾਂ ਜਿਹੜਾ ਮੇਨ ਪੇਪਰ ਹੋਊਗਾ, ਦੇਖੋ ਟੈਕਨੀਕਲ ਦੇ ਵਿੱਚ ਕੀ ਕੁਝ ਆਊਗਾ, ਠੀਕ ਆ। ਚਲੋ punjabi ਵਾਲਿਆ ਦੱਸ ਦਿੰਦੇ ਹਾਂ ਤੁਹਾਨੂੰ। ਸੇਫਟੀ, ਆਹ ਦੇਖੋ, ਆਹ ਸਾਰਾ ਸਿਸਟਮ ਆ ਜਿਹੜਾ ਪਹਿਲਾ ਡੱਬਾ ਨਾ, ਇਹ I T I ਦੀ ਜਿਹੜੀ ਥਿਊਰੀ ਦੀ ਬੁੱਕ ਹੁੰਦੀ ਆ, ਉਹਦਾ ਲੈਸਨ ਵਨ ਦਾ ਗਾ ਆਹ ਸਾਰਾ ਸਿਸਟਮ। ਇਹ punjabi ਦੇ ਵਿੱਚ ਹੈ, ਦੇਖ ਲਿਓ ਸਾਰਾ, ਬਸ ਉਸ ਇੱਕ ਪੇਪਰ ਇੱਕ ਲੈਸਨ ਦੇ ਵਿੱਚ ਹੀ ਆਉਂਦਾ ਇਹ।
ਬਾਕੀ ਬਾਈ ਬੁਨਿਆਦੀ ਸ਼ਰਤਾਂ ਆ ਗਈਆਂ, ਦੇਖੋ ਬੇਸਿਕ ਤੁਹਾਨੂੰ, ਠੀਕ ਆ ਨਾ, ਯੂਨਿਟਾਂ ਬਾਰੇ ਪਤਾ ਹੋਣਾ ਚਾਹੀਦਾ, ਮੇਨ ਮੇਨ ਯੂਨਿਟਾਂ। ਬਾਕੀ electrical ਕਰੰਟ ਦੇ ਪ੍ਰਭਾਵ, ਕਰੰਟ ਬਾਰੇ, ਵੋਲਟੇਜ ਬਾਰੇ, ਰਜਿਸਟੈਂਸ ਬਾਰੇ, ਠੀਕ ਆ ਨਾ, ਇਹਨਾਂ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਗਾ। ਇੰਸੂਲੇਟਰਾਂ ਬਾਰੇ ਪਤਾ ਹੋਵੇ, ਵੋਲਟੇਜ ਗ੍ਰੇਡ ਘੱਟ ਵੱਧ, ਠੀਕ ਆ, ਮੱਧਮ ਅਤੇ ਉੱਚ, ਯਾਨੀ ਕਿ ਇਹ ਟਰਾਂਸਮਿਸ਼ਨ ਦੇ ਵਿੱਚ ਆ ਗਏ ਜਿਹੜੇ ਗ੍ਰੇਡ ਲਿਖੇ ਹੋਏ ਨੇ। ਆਹ ਦੇਖੋ, ਵੱਖ ਵੱਖ ਕਿਸਮ ਦੇ ਇੰਸੂਲੇਟਰ ਅਤੇ ਮੱਧਮ, ਠੀਕ ਆ ਨਾ, ਵੀ ਕਿੰਨੇ ਕਿੰਨੇ ਵੋਲਟੇਜ ਦੀਆਂ ਲਾਈਨਾਂ ਹੁੰਦੀਆਂ ਨੇ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈਗੀ। ਓਮਜ਼ ਲਾ, ਠੀਕ ਆ, ਆਹ ਦੇਖੋ ਓਮਜ਼ ਲਾ ਆ ਗਿਆ, ਓਮਜ਼ ਲਾ ਹੋ ਗਿਆ, ਕਿਰਚੋਫ ਲਾ ਹੋ ਗਿਆ, ਇਹਨਾਂ ਬਾਰੇ ਤੁਹਾਨੂੰ ਸਾਰੀ ਨੌਲੇਜ ਹੋਵੇ ਬੇਸਿਕ ਲੈਵਲ ਦੀ, ਠੀਕ ਆ ਨਾ, ਬੇਸਿਕ ਲੈਵਲ ਦੀ ਹੀ ਨੌਲੇਜ ਤੁਹਾਨੂੰ ਹੋਵੇ, ਬਹੁਤ ਵਧੀਆ। ਦੇਖੋ, ਪੇਪਰ ਕੋਈ ਬਾਹਲਾ ਔਖਾ ਨਹੀਂ ਆਉਂਦਾ ਹੈਗਾ। ਪਹਿਲਾਂ ਵਾਲੇ ਪੇਪਰ ਜੇ ਤੁਸੀਂ ਦੇਖੋਗੇ ਤਾਂ ਉਹ ਜੇ ਤੁਸੀਂ ਜੇ ਮੰਨ ਲਓ ਤਿਆਰੀ ਕਰੀ ਜਾਂਦੇ ਹੋ, ਜਦੋਂ ਦੇਖੋਗੇ, ਜੇ ਤਾਂ ਤੁਸੀਂ ਪੜ੍ਹਦੇ ਨਹੀਂ ਹੈਗੇ ਫਿਰ ਤਾਂ ਤੁਹਾਨੂੰ ਔਖੇ ਲੱਗਣਗੇ। ਜੇ ਤੁਸੀਂ ਤਿਆਰੀ ਕਰੀ ਜਾਂਦੇ ਹੋ, ਪੜ੍ਹੀ ਜਾਂਦੇ ਹੋ, ਤੁਹਾਨੂੰ ਪੇਪਰ ਦੇਖੋਗੇ ਤਾਂ ਤੁਹਾਨੂੰ ਲੱਗੂਗਾ ਵੀ ਹਾਂ ਵੀ ਪੇਪਰ ਦਾ ਲੈਵਲ ਕੋਈ ਬਾਹਲਾ ਔਖਾ ਨਹੀਂ ਹੈਗਾ, ਠੀਕ ਆ। ਬਾਕੀ ਆ ਦੇਖੋ, ਏ ਸੀ ਸਰਕਟ ਬਾਰੇ ਤੁਹਾਨੂੰ ਸਾਰਾ ਪਤਾ ਹੋਵੇ, ਜਿਹਨਾਂ ਪਿੱਛੇ ਤੁਹਾਨੂੰ ਦੱਸ ਕੇ ਆਏ ਏ ਸੀ ਸਰਕਟ ਬਾਰੇ, ਆਹ ਸਾਰਾ ਕੁਛ ਇਹਦੇ ਵਿੱਚ ਲਿਖਿਆ ਹੋਇਆ ਹੈਗਾ। Alternator current, A C, direct current, D C ਬਾਰੇ ਤੁਹਾਨੂੰ ਨੌਲੇਜ ਹੋਵੇ, ਡੀ ਸੀ ਕਰੰਟ ਦੇ ਬਾਰੇ ਵੋਲਟੇਜ, ਜਿਵੇਂ ਮੰਨ ਲਓ ਵੀ ਵੀ ਨੋਰਮਲ ਚੀਜ਼ਾਂ ਪਤਾ ਹੋਣ, ਜਿਵੇਂ ਤੁਹਾਨੂੰ ਮੰਨ ਲਓ ਵੋਲਟੇਜ ਦੇਤੀ, ਕਰੰਟ ਦੇਤਾ, ਕਹਿਣ ਵੀ ਰਜਿਸਟੈਂਸ ਪਤਾ ਕਰੋ, ਇਹਦੇ ਬਾਰੇ ਤੁਹਾਨੂੰ ਪਤਾ ਹੋਵੇ। ਰਜਿਸਟੈਂਸ ਅਤੇ ਵੋਲਟੇਜ ਦੇ ਦੇਣਗੇ, ਕਹਿਣਗੇ ਕਰੰਟ ਪਤਾ ਕਰੋ, ਇਹ ਚੀਜ਼ਾਂ ਆ ਜਾਂਦੀਆਂ ਨੇ ਡੀ ਸੀ ਦੇ ਵਿੱਚ। ਬਾਕੀ ਅਰਥਿੰਗ ਹੋਵੇ, ਅਰਥਿੰਗ ਤੋਂ ਬਾਰੇ ਤੁਹਾਨੂੰ ਸਾਰੀ ਨੌਲੇਜ ਹੋਵੇ, ਅਰਥਿੰਗ ਦੇ ਟਾਈਪ ਕਿੰਨੇ ਹੁੰਦੇ ਨੇ, ਕਿਵੇਂ ਅਰਥਿੰਗ ਹੁੰਦੀ ਆ, ਓਕੇ। ਆਹ ਦੇਖੋ, ammeter, volt meter, ohm meter, energy meter ਦਾ ਬੁਨਿਆਦੀ ਗਿਆਨ, ਇਹਨਾਂ ਬਾਰੇ ਤੁਹਾਨੂੰ ਪਤਾ ਹੋਵੇ, ਇਹਨਾਂ ਦੀ ਵਰਕਿੰਗ ਵੀ ਤੁਹਾਨੂੰ ਪਤਾ ਹੋਵੇ, ਇਹ ਕਿਵੇਂ ਕੰਮ ਕਰਦੇ ਨੇ। ਕਿਤੇ ਐਂ ਨਾ ਹੋਵੇ ਵੀ ਠੀਕ ਹੈ ਜੀ, ਇਹ ਕਰੰਟ ਮਾਪਦਾ, ਮਾਪਦਾ, ਇਹਦਾ ਨੋਰਮਲੀ ਸਾਰਿਆਂ ਨੂੰ ਪਤਾ ਹੀ ਹੁੰਦਾ। ਇਹਨਾਂ ਦੇ ਨਾਲ ਜੁੜੀਆਂ ਹੋਈਆਂ ਹੋਰ ਗੱਲਾਂ ਵੀ ਤੁਹਾਨੂੰ ਧਿਆਨ 'ਚ ਹੋਣ, ਕਿਉਂਕਿ ਉਹ ਇਹਨਾਂ ਦੀ ਟੋਰਕ ਵਗੈਰਾ ਪੁੱਛ ਲੈਂਦੇ ਨੇ, ਜਾਂ ਆਪਣਾ ਜਾਂ ਵੀ ਸੂਈ ਉਹ ਕਿਵੇਂ ਕੰਮ ਕਰਦੇ ਨੇ ਜੀ, ਹੋਰ ਕੋਈ ਸਿਧਾਂਤ ਪੁੱਛ ਲੈਂਦੇ ਨੇ ਇਹਨਾਂ ਦਾ। ਟਰਾਂਸਫਾਰਮਰ ਦੇਖੋ, ਟਰਾਂਸਫਾਰਮਰ ਬਾਰੇ ਤੁਹਾਨੂੰ ਪਤਾ ਹੋਵੇ, ਪਾਵਰ ਅਤੇ ਡਿਸਟਰੀਬਿਊਸ਼ਨ ਦੋਨਾਂ ਬਾਰੇ, ਇਹਨਾਂ ਦੀ ਬਣਤਰ ਪਤਾ ਹੋਵੇ। ਬਾਕੀ ਕਿਵੇਂ ਕਿੱਥੇ ਕਿਹੜਾ ਟਰਾਂਸਫਾਰਮਰ ਕੰਮ ਆਉਂਦਾ, ਕਿੰਨੀ ਵੋਲਟੇਜ ਲਈ ਕਿਹੜਾ ਹੁੰਦਾ, ਅਪ ਲਈ ਕਿਹੜਾ ਵਰਤਦੇ ਆ, ਡਾਊਨ ਲਈ ਕਿਹੜਾ ਵਰਤਦੇ ਆ। ਓਵਰਹੈੱਡ ਟਰਾਂਸਮਿਸ਼ਨ ਲਾਈਨ ਵੰਡ, ਆਹ ਦੇਖੋ ਡਿਸਟਰੀਬਿਊਸ਼ਨ ਐਂਡ ਟਰਾਂਸਮਿਸ਼ਨ ਆ ਗਿਆ ਆਹ, ਠੀਕ ਆ, ਇਹਦੇ ਬਾਰੇ ਤੁਹਾਨੂੰ ਸਾਰੀ ਨੌਲੇਜ ਹੋਣੀ ਚਾਹੀਦੀ ਹੈ। ਅੱਗੇ ਆਪਣਾ ਸਬ ਸਟੇਸ਼ਨ ਦੇ ਉਪਕਰਨ ਆ ਗਏ, ਆਪਾਂ ਇਹਦੇ ਬਾਰੇ ਪਹਿਲਾਂ ਵੀ ਗੱਲ ਕਰਕੇ ਆਏ ਹੈਗੇ। ਦੇਖੋ, ਸਵਿਚ ਗੇਅਰ ਲੱਗੇ ਹੁੰਦੇ ਨੇ, ਉਹਨਾਂ ਬਾਰੇ ਪਤਾ ਹੋਵੇ, ਸਰਕਟ ਬ੍ਰੇਕਰ ਪਤਾ ਹੋਵੇ ਤੁਹਾਨੂੰ। ਸਰਕਟ ਬ੍ਰੇਕਰਾਂ ਦੇ ਵਿੱਚ main main vacuum circuit breaker ਹੋ ਗਿਆ, ਆਇਲ ਸਰਕਟ ਬ੍ਰੇਕਰ ਹੋ ਗਿਆ, ਐਸ ਐਫ ਸਿਕਸ ਹੋ ਗਿਆ, ਠੀਕ ਆ। ਆਦਿ ਲਿਖਿਆ ਨਾ ਨਾਲ ਇਹਨਾਂ ਨੇ, ਦੇਖੋ ਆਦਿ, ਕਿਉਂਕਿ ਇਹਦੇ ਵਿੱਚ ਹੋਰ ਵੀ ਪਾ ਸਕਦੇ ਨੇ। ਜਿੰਨੇ ਵੀ ਸਰਕਟ ਬ੍ਰੇਕਰ ਆਪਣੇ ਤੁਸੀਂ I T I the book 'ਚ ਦੇਖ ਲਓ, ਜਿੰਨੇ ਉਹਦੇ ਵਿੱਚ ਦਰਜ ਨੇ ਉਹ ਸਾਰੇ ਪੜ੍ਹ ਲਓ। ਜੇ ਤੁਸੀਂ ਬੈਚ ਲੈ ਕੇ ਪੜ੍ਹ ਰਹੇ ਹੋ ਤਾਂ ਉਹ ਤੁਹਾਨੂੰ ਸਿਲੇਬਸ ਦੇ ਅਕੋਰਡਿੰਗ ਹੀ ਪੜ੍ਹਾ ਰਹੇ ਨੇ, ਉਹਦੇ ਵਿੱਚ ਜਿੰਨਾ ਕੁਛ ਤੁਹਾਨੂੰ ਕਰਵਾ ਰਹੇ ਨੇ ਸਾਰਾ ਧਿਆਨ ਨਾਲ ਕਰ ਲਓ।
ਦੇਖੋ, ਦਸਵੀਂ ਪੱਧਰ ਦੀ ਵਿਆਕਰਨ, ਇਹਨਾਂ ਵਿੱਚ ਰਾਜੇ ਆਪਾਂ ਕੁਛ ਨਹੀਂ ਕਹਿ ਸਕਦੇ ਵੀ ਇਹਦੇ 'ਚੋਂ ਆਊਗਾ, ਇਹਦੇ 'ਚੋਂ, ਇਹ ਤੁਹਾਨੂੰ ਪੜ੍ਹਨਾ ਹੀ ਪਊਗਾ ਜਿੰਨਾ ਇਹਦਾ ਸਿਲੇਬਸ ਹੁੰਦਾ ਗਾ, ਠੀਕ ਆ। ਆਮ ਪੰਜਾਬ ਰਾਜ ਮਾਮਲੇ ਵਾਲੇ ਆਮ ਗਿਆਨ ਆ, ਰੀਜਨਿੰਗ ਦੇਖੋ, ਜਿਹੜਾ ਕੁਛ ਆ ਉਰੇ ਲਿਖਿਆ ਹੋਇਆ, ਇਹਨਾਂ ਦੇ ਵਿੱਚੋਂ ਹੀ ਕੁਐਸਚਨ ਦੇਖਣ ਨੂੰ ਮਿਲੇ ਨੇ ਪਹਿਲਾਂ ਵਾਲੇ ਪੇਪਰ ਦੇ ਵਿੱਚ। ਐਨਾਲੋਜੀ ਨੰਬਰ 'ਚੋਂ ਮਿਲਿਆ ਗਾ, ਕਾਊਂਟਿੰਗ ਫਿਗਰ 'ਚੋਂ ਮਿਲਿਆ ਗਾ, ਇਮੇਜ ਬੇਸਡ ਕੁਐਸਚਨ ਆਏ ਨੇ, ਡਾਇਰੈਕਸ਼ਨ ਦੇ ਵੀ ਆਏ ਨੇ, ਬਲੱਡ ਰਿਲੇਸ਼ਨ ਆਇਆ, ਮਿਰਰ ਇਮੇਜ ਆਏ ਨੇ। ਤਾਂ ਇਹ ਸਾਰੇ ਮੇਨ ਮੇਨ ਟੋਪਿਕ ਨੇ ਅਤੇ ਇਹਨਾਂ ਦੇ ਵਿੱਚੋਂ ਇਹ ਇੱਕ ਇੱਕ ਦੋ ਦੋ ਕੁਐਸਚਨ ਜ਼ਰੂਰ ਪਾਉਂਦੇ ਨੇ। ਬਾਕੀ ਦਸਵੀਂ ਲੈਵਲ ਤੱਕ ਦਾ ਤੁਹਾਨੂੰ ਗਣਿਤ ਆਉਣਾ ਚਾਹੀਦਾ ਗਾ, ਠੀਕ ਹੈ ਨਾ, ਵੀ ਐਵਰੇਜ ਕਿਵੇਂ ਨਿਕਲਦੀ ਆ ਜੀ, ਠੀਕ ਆ। ਐਵਰੇਜ ਹੋ ਗਈ, ਵਰਕ ਐਂਡ ਟਾਈਮ ਹੋ ਗਿਆ, ਅਤੇ ਹੋਰ ਵੀ ਜਿਵੇਂ ਆਪਣੇ ਇੰਟਰਸਟ ਕੱਢਣਾ ਹੋਵੇ, ਮੰਨ ਲਓ ਵਿਆਜ ਦਰ ਕੱਢਣੇ ਹੋਣ, ਆਮ ਆਪਣਾ ਗੋਲਾਈ ਦਾ ਖੇਤਰਫਲ, ਆਇਤ ਦਾ ਖੇਤਰਫਲ, ਵਰਗ ਦਾ ਖੇਤਰਫਲ, ਇਹ ਸਾਰੀਆਂ ਨੋਰਮਲ ਨੋਰਮਲ ਚੀਜ਼ਾਂ ਤੁਹਾਨੂੰ ਆਉਣੀਆਂ ਚਾਹੀਦੀਆਂ ਨੇ ਮੈਥ ਦੇ ਬਾਰੇ। ਤਾਂ ਇਹ ਤੁਹਾਡਾ ਸਿਲੇਬਸ ਸੀਗਾ ਰਾਜੇ। ਇਹ ਤੁਸੀਂ ਵੀਡੀਓ ਪਾਊਜ਼ ਕਰਕੇ ਵੀ ਦੇਖ ਸਕਦੇ ਹੋ ਜਾਂ ਤੁਸੀਂ P S P C L ਦੀ Website 'ਤੇ ਜਾ ਕੇ ਵੀ ਇਸ ਸਿਲੇਬਸ ਨੂੰ ਡਾਊਨਲੋਡ ਕਰ ਸਕਦੇ ਹੋ। ਤਾਂ ਬਸ ਇੰਨੀ ਸੀ ਆਪਣੀ ਵੀਡੀਓ। ਉਮੀਦ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ, ਠੀਕ ਆ। ਤਾਂ ਆਪਣਾ ਏਸੀ ਸਰਕਟ ਦੇ ਵੀ ਕੁਐਸਚਨ ਤਿਆਰ ਹੋਏ ਪਏ ਨੇ, ਬਸ ਕਿਸੇ ਤਕਨੀਕੀ ਕਾਰਨ ਕਰਕੇ ਆਪਣੇ ਵੀਡੀਓ ਨਹੀਂ ਆ ਰਹੀ ਹੈਗੀ ਰਾਜੇ। ਤਾਂ ਆਪਾਂ ਬਹੁਤ ਜਲਦੀ ਏਸੀ ਸਰਕਟ ਦੇ ਤੁਹਾਨੂੰ ਵਿਦ ਥਿਊਰੀ ਬਹੁਤ ਵਧੀਆ ਤਰੀਕੇ ਨਾਲ ਏਸੀ ਸਰਕਟ ਦੇ ਕੁਐਸਚਨ ਐਮ ਸੀ ਕਿਊ ਕਰਵਾਵਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਤਾਂ ਕਿ ਉਹਨਾਂ ਨੂੰ ਵੀ ਨੌਲੇਜ ਮਿਲ ਸਕੇ। ਤਾਂ ਰਾਜੇ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।